ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਗੱਲ ਕਰਾਂਗੇ ਪੈਹਰਾ ਕਿਵੇਂ ਲਾਇਆ ਜਾਂਦਾ ਤੇ ਕਿਵੇਂ ਪੈਹਰਾ ਚੱਕਿਆ ਜਾਂਦਾ। ਜਿਵੇਂ ਕਿਸੇ ਦੇ ਘਰੇ ਜਾਂ ਕਿਸੇ ਦੇ ਬਾਲ ਬਾੜੀ ਤੇ ਜਾਂ ਕਿਸੇ ਜੀਅ ਤੇ, ਕਿਸੇ ਵੀ ਇਨਸਾਨ ਦੇ ਉੱਤੇ ਆਪਾਂ ਆਪਣਾ ਪੈਹਰਾ ਲਾਉਣਾ ਹੈ ਨਾ, ਤੇ ਕਿਸੇ ਦਾ ਪਹਿਲਾਂ ਲੱਗਿਆ ਹੋਇਆ ਪੈਹਰਾ ਚੱਕਣਾ, ਉਹ ਸਾਰੀ ਕਿਰਿਆ ਕਿਵੇਂ ਕਰੀ ਜਾਂਦੀ ਹੈ, ਕਿਹੜਾ ਪੈਹਰਾ ਕਦੋਂ ਕਿੱਥੇ ਕੰਮ ਕਰਦਾ, ਕਿਵੇਂ ਕੰਮ ਕਰਦਾ, ਸਾਰੀ ਜਾਣਕਾਰੀ ਤੁਹਾਨੂੰ ਅੱਜ ਦਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਸੋ ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਗੱਲ ਕਰਦੇ ਹਾਂ ਪੈਹਰਾ ਲਾਉਣ ਵਾਲੇ। ਜਿਹੜੇ ਪਹਿਰੇ ਹੁੰਦੇ ਆ ਨਾ, ਹਰੇਕ ਚੀਜ਼ ਦਾ ਹਰੇਕ ਥਾਂ ਦੇਖ ਕੇ ਪੈਹਰਾ ਲਾਇਆ ਜਾਂਦਾ। ਮੂਹਰੇ ਅੱਗੇ ਜਿਹੜੇ ਜਗ੍ਹਾ ਹੁੰਦੀ ਜਿੱਥੇ ਪੈਹਰਾ ਲਾਉਣਾ ਹੁੰਦਾ, ਉਹ ਜਗ੍ਹਾ ਵੀ ਦੇਖੀ ਜਾਂਦੀ ਆ ਤੇ ਉਸ ਘਰ ਦੇ ਵਿੱਚ ਕਿੱਦਾਂ ਦੀ ਗੱਲਬਾਤ ਆ, ਕਿਹੜਾ ਉੱਥੇ ਪਹਿਲਾਂ ਪੈਹਰਾ ਕੰਮ ਕਰ ਰਿਹਾ, ਉਹ ਦੇਖ ਕੇ ਫੇਰ ਆਪਦੇ ਵੱਲੋਂ ਚੀਜ਼ ਦਾ ਪੈਹਰਾ ਲਾਇਆ ਜਾਂਦਾ। ਤੇ ਪਹਿਰੇ ਸਿਰਫ ਉਹ ਬੰਦਾ ਲਾ ਸਕਦਾ ਜਿਹੜਾ ਚੇਲਗਿਰੀ ਕਰਦਾ, ਕਿਉਂਕਿ ਚੇਲੇ ਕੋਲ ਹਰ ਤਰ੍ਹਾਂ ਦਾ ਮਟੀਰੀਅਲ ਹੁੰਦਾ, ਹਰ ਤਰ੍ਹਾਂ ਦੀ ਚੀਜ਼ ਉਹਦੇ ਕੋਲ ਕੰਮ ਕਰ ਰਹੀ ਹੁੰਦੀ ਹੈ। ਜਿਹੜਾ ਸੰਪੂਰਨ ਚੇਲਾ ਹੁੰਦਾ, ਉਹਨੇ ਕਾਲੀ, ਭੈਰੋਂ, ਹਨੂਮਾਨ, ਨਾਰ ਸਿੰਘ, ਕਲੂਏ, ਵੀਰ, ਮਸਾਣੀਆਂ ਤੇ ਘੋਰੀ, ਇੱਦਾਂ ਦੀਆਂ ਸਾਰੀਆਂ ਚੀਜ਼ਾਂ ਉਹਨਾਂ ਨੇ ਸਿੱਧ ਕਰ ਰੱਖੀਆਂ ਹੁੰਦੀਆਂ। ਜਿਹੜਾ ਸੰਪੂਰਨ ਇੱਕ ਚੇਲਾ ਹੁੰਦਾ, ਜਿਹੜਾ ਤਕੜਾ ਚੇਲਾ ਬਾਬਾ ਕਹਿ ਦਿੰਦੇ ਆ ਹੈ ਨਾ, ਉਹ ਬੰਦਾ ਇੱਦਾਂ ਦੇ ਸਾਰੇ ਤਰ੍ਹਾਂ ਦੇ ਕੰਮ ਕਰ ਸਕਦਾ। ਜਿਹੜੇ ਆਮ ਲੋਕ ਨੇ, ਜਿਵੇਂ ਕਈ ਪੀਰਾਂ ਨੂੰ ਮੰਨਦੇ ਆ, ਹੁਣ ਪੀਰਾਂ ਵਾਲਾ ਲੋਕ ਪੈਹਰਾ ਤਾਂ ਲਾ ਸਕਦੇ ਨੇ। ਤੁਹਾਡੇ ਪਹਿਰੇ ਕਿੱਥੇ ਕੰਮ ਕਰਨੇ ਆ? ਜਿੱਥੇ ਵੀ ਮੂਹਰੇ ਕੋਈ ਗੰਦੀ ਚੀਜ਼ ਨਹੀਂ ਲੱਗੀ ਹੋਈ, ਜਿਵੇਂ ਕਿਸੇ ਦੇ ਘਰੇ ਉੱਦਾਂ ਦੀ ਚੀਜ਼ ਆ ਜਿਹਨੂੰ ਪੀਰ ਕੱਟ ਸਕਦੇ ਆ। ਜਿਵੇਂ ਹੁਣ ਮੂਹਰੇ ਮਸਾਣੀ ਹੋਈ ਜਾਂ ਮੋਹਣੀ ਹੋਈ ਜਾਂ ਘੋਰੀ ਹੋਇਆ, ਉਹਨੂੰ ਪੀਰ ਨਹੀਂ ਕੱਟਦੇ ਹੈਗੇ। ਕਿਉਂ ਨਹੀਂ ਕੱਟਦੇ? ਕਿਉਂਕਿ ਬਾਈ ਉੱਥੇ ਉਹ ਗੰਦ ਪਾਇਆ ਹੁੰਦਾ। ਮੋਹਣੀ ਦਾ, ਮਸਾਣੀ ਦਾ, ਘੋਰੀ ਦਾ ਪੈਹਰਾ ਨੂਰੀ 'ਚ ਵੀ ਲੱਗ ਜਾਂਦਾ, ਜ਼ਰੂਰੀ ਗੰਦਾ ਹੀ ਪੈਹਰਾ ਲੱਗਣਾ ਉਹਦੇ ਨਾਲ, ਨੂਰੀ 'ਚ ਵੀ ਲੱਗ ਜਾਂਦਾ। ਇਹਨਾਂ ਦੇ ਨਾਲ ਵੀ ਚੀਜ਼ਾਂ ਚੱਕੀਆਂ ਜਾ ਸਕਦੀਆਂ। ਠੀਕ ਆ ਜੀ। ਜਿੱਥੇ ਇਹਦਾ ਪੈਹਰਾ ਪਹਿਲਾਂ ਗੰਦੇ 'ਚ ਲਾਇਆ ਹੋਇਆ ਹੋਵੇ, ਗੰਦ ਤੁਹਾਡੇ ਘਰੇ ਪਾਇਆ ਹੋਇਆ ਹੋਵੇ, ਤੁਸੀਂ ਕਹੋ ਤੁਹਾਡੇ ਪੀਰ ਉੱਥੇ ਗੁਰਪੀਰ ਵੜੇ ਹੋਣ, ਜਾਂ ਕੋਈ ਆਪਣਾ ਪੈਹਰਾ ਉੱਥੇ ਧੱਕੇ ਨਾਲ ਵੜਨ ਦੀ ਕੋਸ਼ਿਸ਼ ਕਰੇ ਗੁਰੂਆਂ ਪੀਰਾਂ ਦਾ, ਨਹੀਂ ਵੜਦਾ ਉੱਥੇ। ਉਹਨਾਂ ਨੂੰ ਚੱਕਣ ਦੇ ਲਈ ਜਿਵੇਂ ਮਸਾਣੀ ਆ ਤਾਂ ਨਾਗਾ ਸਾਧ ਲਾ ਲਓ ਜਾਂ ਭੈਰੋਂ ਲਾ ਲਓ, ਕਾਲੀ ਲਾ ਲਓ ਹੈ ਨਾ, ਖੇਤਰਪਾਲ ਲਾ ਲਓ, ਤੇ ਘੋਰੀ ਨੂੰ ਵੀ ਖੇਤਰਪਾਲ ਬਹੁਤ ਛੇਤੀ ਚੱਕ ਦਿੰਦਾ। ਇੱਦਾਂ ਦੇ ਪਹਿਰੇ ਇੱਕ ਦੂਜੇ ਦੀ ਕਾਟ ਲਈ ਵਰਤੇ ਜਾਂਦੇ ਆ। ਪਹਿਲਾਂ ਮੂਹਰੇ ਦੇਖਿਆ ਜਾਂਦਾ ਵੀ ਕਿਹੜੀ ਚੀਜ਼ ਲੱਗੀ ਹੋਈ ਆ, ਕਿਹੜੀ ਚੀਜ਼ ਨਾਲ ਮੂਹਰੇ ਜਾ ਕੇ ਕਾਟ ਕਰਨੀ ਆ। ਤੇ ਰਹੀ ਗੱਲ ਹੋਈ ਜਿਵੇਂ ਹੁਣ ਆਪਾਂ ਸਮਝੋ ਚੇਲੇ ਆ, ਜਿਵੇਂ ਮੈਨੂੰ ਲਾ ਲਓ, ਮੇਰੇ ਕੋਲ ਕੋਈ ਬੰਦਾ ਆਇਆ ਤੇ ਉਹਦੇ ਘਰੇ ਮੈਂ ਆਪਦਾ ਪੈਹਰਾ ਲਾਉਣਾ, ਪਹਿਲਾਂ ਤਾਂ ਦੇਖੂੰਗਾ ਵੀ ਉਹ ਹੋਰ ਕਿੱਥੇ ਕਿੱਥੇ ਜਾ ਕੇ ਆਇਆ, ਕਿਹੜਾ ਪੈਹਰਾ ਉਹਦੇ ਘਰੇ ਕੰਮ ਕਰਦਾ। ਇਹ ਨਹੀਂ ਵੀ ਉਹਨੂੰ ਪੁੱਛਣਾ, ਉਹ ਜਦੋਂ ਆਪਾਂ ਉਹਦੇ ਘਰ 'ਤੇ ਨਿਗਾਹ ਮਾਰਦੇ, ਉਸ ਬੰਦੇ 'ਤੇ ਨਿਗਾਹ ਮਾਰਦੇ, ਉਹ ਆਲੇ ਦੁਆਲੇ ਉਹਦੇ ਨੈਗੇਟਿਵਿਟੀ ਘੁੰਮ ਰਹੀ ਹੁੰਦੀ ਆ। ਜਦੋਂ ਤੁਹਾਡੀ ਇਹ ਚਿਲੇ ਸਾਧਨਾ ਜਾਗਰਤ ਹੋ ਜਾਂਦੀ ਆ, ਤੁਹਾਨੂੰ ਆਪਣੇ ਆਪ ਹੀ ਸਾਰਾ ਕੁਝ ਦਿਖਣ ਲੱਗ ਪੈਂਦਾ, ਅਹਿਸਾਸ ਹੋਣ ਲੱਗ ਪੈਂਦਾ।
ਉਹ ਮੂਹਰੇ ਚੀਜ਼ਾਂ ਦੇ ਕੇ ਫਿਰ ਆਪ ਆਪਦੇ ਵੱਲੋਂ ਪੈਹਰਾ ਲਾਉਣਾ, ਹੈ ਨਾ। ਜਦੋਂ ਉਹਦੇ 'ਤੇ ਪੈਹਰਾ ਲਾਉਣਾ ਆ, ਪਹਿਲਾਂ ਪੈਹਰਾ ਤੁਹਾਡੇ ਆਪਦੇ 'ਤੇ ਲੱਗਣਾ। ਤੁਸੀਂ ਕਿਤੇ ਭੁਲੇਖੇ 'ਚ ਹੋ ਵੀ ਮੈਂ ਤਾਂ ਬਾਬਾ ਬਣਿਆ ਆ, ਠੀਕ ਆ ਨਾ। ਜਿਹੜੇ ਹਜੇ ਨਵੇਂ ਆ, ਜਿਹੜੇ ਹਜੇ ਪੈਹਰਾ ਲਾਉਣਾ ਸਿੱਖ ਰਹੇ, ਜਿਹੜੇ ਚਲੋ ਹੰਢ ਗਏ ਆ, ਉਹਨਾਂ ਦੀ ਤਾਂ ਗੱਲਾਂ ਵੱਖਰੀਆਂ ਆ। ਜਿਹੜੇ ਨਵੇਂ ਆ ਤਾਂ ਗੱਲ ਸੁਣ ਲਓ ਧਿਆਨ ਦੇ ਨਾਲ। ਜਦੋਂ ਪੈਹਰਾ ਲਾਉਣਾ ਆਪਾਂ ਕਿਸੇ ਦੇ ਘਰੇ ਚੀਜ਼ ਆਪਾਂ ਭੇਜਣੀ ਆ ਉਹਦੇ ਤੰਦਰੁਸਤ ਕਰਨ ਲਈ, ਉਹਨੂੰ ਠੀਕ ਕਰਨ ਦੇ ਲਈ, ਇਹ ਨਹੀਂ ਵੀ ਇੱਥੋਂ ਚੱਕੀ ਸਿੱਧੀ ਚੀਜ਼ ਪਹਿਲਾਂ ਉਹਦੇ ਘਰੇ ਵੜਦੀ ਨਾ, ਪਹਿਲਾਂ ਤੁਸੀਂ ਆਪਣੇ 'ਤੇ, ਆਪਣੇ ਪਰਿਵਾਰ 'ਤੇ, ਆਪਣੇ ਘਰ-ਬਾਰ 'ਤੇ ਇੱਥੇ ਪੈਹਰਾ ਪਹਿਲਾਂ ਆਪਦੇ ਲਾਉਣਾ। ਜਿਵੇਂ ਹੁਣ ਲਾ ਲਓ, ਉਦਾਹਰਨ ਲਈ ਦੱਸ ਦਿੰਦਾ, ਮੇਰੇ ਕੋਲ ਜਿਵੇਂ ਇੱਕ ਨਾਰ ਸਿੰਘ ਚੱਲਦਾ ਹੋਵੇ, ਇੱਕ ਹਨੂੰਮਾਨ ਚੱਲਦਾ ਹੋਵੇ। ਹੁਣ ਮੈਂ ਗਾਹਾਂ ਕਿਸੇ ਦਾ ਇਲਾਜ ਕਰਨਾ, ਜਿਹੜਾ ਤਾਂ ਨਾਰ ਸਿੰਘ ਦਾ ਪੈਹਰਾ ਆ ਉਹ ਤਾਂ ਮੈਂ ਅਗਲੇ ਦੇ ਘਰੇ ਭੇਜੂੰਗਾ, ਜਿਹੜਾ ਹਨੂੰਮਾਨ ਦਾ ਪੈਹਰਾ ਉਹ ਮੈਂ ਆਪਦੇ ਘਰੇ ਲਾ ਕੇ ਰੱਖੂੰਗਾ, ਤਾਂ ਕਿ ਉੱਧਰੋਂ ਚੀਜ਼ ਪੱਟ ਕੇ ਮੇਰੇ 'ਤੇ ਵਾਰ ਨਾ ਕਰੇ, ਜਾਂ ਜਿਹੜੇ ਚੇਲੇ ਦਾ ਉਸ ਘਰੇ ਕੰਮ ਚੱਲ ਰਿਹਾ ਕੀਤਾ ਹੋਇਆ, ਉਹਦੀ ਚੀਜ਼ ਪੱਟ ਹੋ ਕੇ ਕਿਤੇ ਮੇਰੇ 'ਤੇ ਵਾਰ ਨਾ ਕਰੇ, ਜਾਂ ਉਹ ਚੇਲਾ ਨਾ ਇੱਧਰ ਦੁਬਾਰਾ ਮੇਰੇ 'ਤੇ ਵਾਰ ਕਰ ਦੇਵੇ, ਹੈ ਨਾ। ਤੇ ਹਰ ਪਾਸਿਓਂ ਜਿਹੜਾ ਖਤਰੇ 'ਚ ਹੁੰਦਾ ਇਨਸਾਨ, ਉਹ ਹੁੰਦਾ ਆ ਜਿਹੜਾ ਉੱਥੇ ਇਲਾਜ ਕਰਾਉਣ ਜਾਂਦਾ। ਬਾਬਾ ਜਿਹਦੇ ਕੋਲ ਤੁਸੀਂ ਇਲਾਜ ਕਰਾਉਣ ਗਏ ਆ ਆਪਦਾ, ਉਹਨੇ ਵੀ ਆਪਣੇ ਆਪ ਨੂੰ ਸੇਫ ਕਰ ਲਿਆ, ਤੇ ਜਿਹੜੇ ਬੰਦੇ ਨੇ ਤੁਹਾਡੀ ਘੰਟੀ ਬੰਨ੍ਹੀ ਆ, ਜਿਹੜੇ ਬੰਦੇ ਨੇ ਤੁਹਾਡਾ ਨੁਕਸਾਨ ਕੀਤਾ, ਉਹ ਆਲਰੇਡੀ ਆਪਣਾ ਸੇਫਟੀ ਕਰੀ ਬੈਠਾ, ਠੀਕ ਆ। ਉਹਨੂੰ ਪਤਾ ਵੀ ਮੈਂ ਇਹਦੀ ਆਹ ਕੰਮ ਕੀਤਾ ਤੇ ਮੇਰੇ 'ਤੇ ਵਾਰ ਹੋ ਸਕਦਾ ਆ। ਤੇ ਜਿਹੜੇ ਬੰਦੇ ਤੋਂ ਤੁਸੀਂ ਇਲਾਜ ਕਰਾਉਣ ਜਾਣਾ, ਉਹਨੂੰ ਪਤਾ ਵੀ ਮੈਂ ਇਹਨੂੰ ਠੀਕ ਕਰਨਾ ਤੇ ਇੱਧਰੋਂ ਮੇਰੇ 'ਤੇ ਵਾਰ ਹੋ ਸਕਦਾ। ਦੋਨੋਂ ਸੇਫ ਹੋ ਗਏ, ਰਗੜਿਆ ਵਿੱਚ ਕੌਣ ਜਾਂਦਾ? ਤੁਹਾਡੇ ਵਰਗੇ। ਇਹ ਚੀਜ਼ਾਂ ਹੁੰਦੀਆਂ, ਠੀਕ ਆ। ਇਹ ਪੈਹਰੇ ਇੱਕਣਾ ਕੰਮ ਕਰਦੇ ਨੇ। ਤੇ ਜੇ ਮੋਹਰਤੀ ਰਾਹ ਗਾਹਾਂ 'ਤੇ ਤੁਹਾਨੂੰ ਕੋਈ ਤਕੜਾ ਚੇਲਾ ਬਾਬਾ ਟੱਕਰ ਜਾਂਦਾ, ਤਾਂ ਹੀ ਕਹਿੰਦੇ ਆ ਵੀ ਜੇ ਤੁਸੀਂ ਕਿਸੇ ਕੋਲ ਜਾਣਾ ਨਾ ਸਿਆਣੇ ਕੋਲ, ਇਕੱਲਾ ਐਂ ਸੁਣ ਕੇ ਨਾ ਚੱਲ ਜਿਆ ਕਰੋ ਵੀ ਹਾਂ ਵੀ ਉਹ ਬਾਬੇ ਕੋਲ ਗੱਲਬਾਤ ਹੈਗੀ ਹੈ ਯਾਰ, ਐਂ ਦੇਖਿਆ ਕਰੋ ਵੀ ਉਹ ਕਿੱਦਾਂ ਕਿੱਦਾਂ ਦੇ ਕੰਮ ਕਰਦਾ। ਉਹਦੇ ਢਾਲੇ ਟੱਪਿਆਂ ਤੋਂ ਹੀ ਪਤਾ ਲੱਗ ਜਾਂਦਾ ਵੀ ਇਹਦੇ ਕੋਲ ਕੀ ਕੀ ਚੱਲਦਾ। ਜਿਹੜਾ ਬੰਦਾ ਢਾਲੇ ਟੱਪੇ ਕਰਾਉਂਦਾ ਹੋਵੇ ਨਾ, ਤੇ ਪਤਾ ਲੱਗ ਜਾਂਦਾ, ਜਿਵੇਂ ਕਿਸੇ ਦੀ ਸੁਣ ਕੇ ਗਏ ਆ ਵੀ ਉਹ ਕਿੱਦਾਂ ਕਿੱਦਾਂ ਦੇ ਢਾਲੇ ਕਰਾਉਂਦਾ ਜਾਂ ਤੁਹਾਤੋਂ ਕਿੱਦਾਂ ਦੇ ਢਾਲੇ ਕਰਾ ਰਿਹਾ, ਤੁਹਾਨੂੰ ਥੋੜ੍ਹੇ ਟਾਈਮ 'ਚ ਪਤਾ ਲੱਗ ਜਾਊਗਾ ਵੀ ਇਹਦੇ ਕੋਲ ਆਹ ਚੀਜ਼ ਚੱਲਦੀ ਆ, ਆਹ ਚੀਜ਼ ਚੱਲਦੀ ਆ। ਢਾਲਿਆਂ 'ਤੇ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਦਾ ਕੰਮ ਹੋ ਸਕਦਾ, ਠੀਕ ਆ ਜੀ। ਸੋ ਜਿਹਦੇ ਕੋਲ ਵੱਧ ਚੀਜ਼ਾਂ ਚੱਲਦੀਆਂ, ਉਹ ਤਾਂ ਕਰ ਦੂਗਾ ਤੁਹਾਡੀ ਸੇਫਟੀ, ਅਗਲੇ ਤੋਂ ਵੀ, ਜਿਹੜੀ ਤੁਹਾਡੇ ਘਰੇ ਨੈਗੇਟਿਵਿਟੀ ਆ ਉਹਦੇ ਤੋਂ ਵੀ। ਨਹੀਂ ਤਾਂ ਜ਼ਿਆਦਾਤਰ ਜਿਹੜੀ ਖਤਰੇ ਦੀ ਘੰਟੀ ਹੁੰਦੀ ਆ, ਉਸ ਇਨਸਾਨ ਦੇ ਗਲ 'ਚ ਹੁੰਦੀ ਆ ਜਿਹੜਾ ਬੰਦਾ ਆਪਣਾ ਇਲਾਜ ਕਰਾਉਣ ਜਾਂਦਾ ਆ। ਖਤਰਾ ਉਹਨੂੰ ਵੀ ਹੁੰਦਾ ਜਿਹਨੇ ਕੀਤਾ ਹੁੰਦਾ, ਖਤਰਾ ਉਹਨੂੰ ਵੀ ਹੁੰਦਾ ਜਿਹਨੇ ਇਲਾਜ ਕਰਨਾ ਹੁੰਦਾ, ਪਰ ਉਹ ਕਾਫੀ ਹੱਦ ਤੱਕ ਆਪਣੇ ਆਪਣੀ ਸੇਫਟੀ ਕਰਕੇ ਬੈਠੇ ਹੁੰਦੇ ਆ। ਕੋਈ ਅਣਜਾਣ ਰਗੜਿਆ ਜਾਵੇ, ਗੱਲ ਵੱਖਰੀ ਆ, ਠੀਕ ਆ ਜੀ। ਇਹ ਪੈਹਰੇ ਇੱਕਣਾ ਕੰਮ ਕਰਦੇ ਨੇ ਸਾਰੇ। ਤੇ ਜਿਹੜੀ ਪੈਹਰਾ ਲਾਉਣ ਦੀ ਵਿਧੀ ਹੁੰਦੀ ਆ, ਕੋਈ ਸਮਾਨ ਦੇ ਕੇ ਪੈਹਰਾ ਲਾ ਦਿੰਦਾ, ਕੋਈ ਸਿਗਰਟ, ਬੀੜੀ, ਲੱਡੂ, ਇਲਾਇਚੀਆਂ, ਜਾਂ ਕੋਈ ਤਗੜਾ ਲਾ ਲਓ ਬੱਕਰਾ, ਜਾਂ ਕੋਈ ਵੀ ਚੀਜ਼ ਇੱਦਾਂ ਹਾਜ਼ਰੀ ਪੁਜਾਰੀ, ਜਾਣੀ ਕਿ ਕਿਸੇ ਤਰ੍ਹਾਂ ਦੀ ਪੁਜਾਰੀ ਦੇ ਕੇ ਅਗਲਾ ਆਪਦਾ ਮੂਹਰੇ ਸਿਸਟਮ ਖੜ੍ਹਾ ਕਰ ਦਿੰਦਾ ਆ, ਠੀਕ ਆ ਜੀ। ਤੇ ਉਹਨੂੰ ਪੱਟਣ ਦੇ ਲਈ ਜਿਵੇਂ ਕਿਸੇ ਨੇ ਤੁਹਾਡੇ ਘਰੇ ਲਾ ਲਓ ਬੱਕਰੇ ਦੀ ਬਲੀ ਦੇ ਕੇ ਤੁਹਾਡੇ ਘਰੇ ਚੀਜ਼ ਲਾਤੀ ਆ।
ਠੀਕ ਆ ਜੀ। ਤੇ ਹੁਣ ਉਹ ਜਿਹੜੀ ਚੀਜ਼ ਲੱਗੀ ਹੋਈ ਆ, ਜਿਹੜੀ ਚੀਜ਼ ਦਾ ਉਹਨੇ ਪੈਹਰਾ ਲਾਇਆ, ਬੱਕਰੇ ਦੀ ਬਲੀ ਲਾ ਲਓ, ਕਾਲੀ ਲਾਤੀ ਤੁਹਾਡੇ ਘਰੇ ਬੱਕਰੇ ਦੀ ਬਲੀ ਦੇ ਕੇ, ਉਹਨੂੰ ਕਾਲੀ ਨੂੰ ਕੱਟਣ ਦੇ ਲਈ ਮਲੰਗਾਂ ਤੋਂ ਵੀ ਕੰਮ ਲੈ ਸਕਦਾ ਕੋਈ। ਹੁਣ ਮਲੰਗਾਂ ਦੇ ਤਾਂ ਬੱਕਰੇ ਲੱਗਦੇ ਨਹੀਂ, ਠੀਕ ਆ, ਲੱਗਦੇ ਯਾਨੀ ਕਿ ਉਹ ਕਿਸੇ ਹੋਰ ਹਿਸਾਬ ਨਾਲ, ਕਿਸੇ ਢੰਗ ਨਾਲ ਲੱਗਦੇ ਆ, ਉਹ ਲਾਉਣ ਦਾ ਹਿਸਾਬ ਤਾਂ ਕੁਛ ਹੋਰ ਆ, ਲੱਗ ਜਾਂਦਾ ਪਰ ਕੋਈ ਹੋਰ ਹਿਸਾਬ ਕਿਤਾਬ ਆ। ਮਲੰਗਾਂ ਦੇ ਨਾਲ ਕਾਲੀ ਮਿੰਟ ਤੋਂ ਪਹਿਲਾਂ ਚੱਕੀ ਜਾ ਸਕਦੀ ਆ। ਹੋਰ ਵੀ ਕਈ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਇਹਨੂੰ ਰੋਕ ਦਿੰਦੀਆਂ, ਜਾਂ ਸਿੱਧਾ ਹੀ ਤੁਸੀਂ ਕਾਲੀ ਦਾ ਭੋਜਨ ਪ੍ਰਸ਼ਾਦ ਉਹ ਤੋਂ ਉੱਤੇ ਦੇ ਸਕਦੇ ਹੋ, ਜਾਂ ਕੋਈ ਸਾਧਕ ਹੀ ਇੱਦਾਂ ਦਾ ਹੋਵੇ ਜਿਹਨੇ ਉਹ ਤੋਂ ਉੱਤੇ ਦੀ ਤਪੱਸਿਆ ਕੀਤੀ ਵੀ ਹੋਵੇ ਕਾਲੀ ਮਾਈ ਦੀ, ਫਿਰ ਉਹਨੂੰ ਬੱਕਰਿਆਂ ਬੁੱਕਰਿਆਂ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਨਾਰੀਅਲ 'ਤੇ ਹੀ ਰੋਕ ਦਿੰਦਾ ਹੁੰਦਾ। ਇਹ ਪਾਵਰਾਂ 'ਤੇ ਡਿਪੈਂਡ ਕਰਦਾ ਆ। ਹੁਣ ਮੇਰੀ ਇੱਥੇ ਤਸਬੀਹ ਇੱਕ ਹੋਵੇ, ਗਾਹਾਂ ਜਿਹਦੇ ਤੋਂ ਕੰਮ ਕਰਾਉਣਾ ਉਹਦੀ ਤਸਬੀਹਾਂ 10 ਹੋਣ, ਮੇਰੀ ਤਸਬੀਹ ਤੇ ਉਹਦੀ ਤਸਬੀਹ 'ਚ ਫਰਕ ਪੈ ਗਿਆ ਪਹਿਲਾਂ ਦੱਸਦਾ ਹੀ। ਤੇ ਦੂਜੀ ਗੱਲ, ਮੈਂ ਇੱਕ ਤਸਬੀਹ 'ਤੇ ਕਿੰਨਾ ਕੁ ਮਨ ਫੇਰ ਰਿਹਾ, ਮੇਰੇ ਮਨ ਦੇ ਅੰਦਰ ਕਿੰਨੀ ਕੁ ਸ਼ਰਧਾ ਆ, ਫਿਰ ਉਹ 10 ਤਸਬੀਹਾਂ ਵਾਲੇ ਦੇ ਫੇਰਨ ਵਾਲੇ ਦੇ ਕਿੰਨੀ ਕੁ ਅੰਦਰ ਸ਼ਰਧਾ ਆ, ਫਿਰ ਬੈਠਕ ਡਿਪੈਂਡ ਕਰਦੀ ਆ। ਇਹ ਚੀਜ਼ਾਂ ਸਾਰੀਆਂ ਪਰਸੈਂਟੇਜ ਦੇ ਵਿੱਚ ਆ ਕੇ ਫਿਰ ਇਹ ਕੰਮ ਕਰਦੀਆਂ ਆ। ਜ਼ਰੂਰੀ ਨਹੀਂ ਕਿ 10 ਤਸਬੀਹਾਂ ਵਾਲੇ 'ਚ ਵੱਧ ਪਾਵਰ ਆ, ਨਾ, ਇੱਕ ਤਸਬੀਹ ਵਾਲੇ 'ਚ ਵੀ ਵੱਧ ਪਾਵਰ ਹੋ ਸਕਦੀ ਆ। ਪਹਿਲਾਂ ਨਾਮ ਜਪਣ 'ਚ ਪਾਵਰ ਹੁੰਦੀ ਆ, ਫਿਰ ਦੂਜੀ ਬੈਠਕ 'ਚ ਪਾਵਰ ਹੁੰਦੀ ਆ, ਤੀਜੀ ਸ਼ਰਧਾ 'ਚ ਪਾਵਰ ਹੁੰਦੀ ਆ, ਚੌਥੇ ਭੋਗ ਪ੍ਰਸ਼ਾਦ 'ਚ ਪਾਵਰ ਹੁੰਦੀ ਆ ਵੀ ਭੋਗ ਪ੍ਰਸ਼ਾਦ ਕਿੱਦਾਂ ਦਾ ਦੇ ਰਿਹਾ ਬੰਦਾ। ਠੀਕ ਆ ਜੀ। ਇਹ ਸਾਰੀਆਂ ਕਿਰਿਆ ਅਲੱਗ-ਅਲੱਗ ਨੇ। ਤੇ ਇੱਕ ਵਹਿਮ ਦਿਲ 'ਚੋਂ ਕੱਢ ਦਿਓ। ਬਹੁਤ ਸਾਰੇ ਲੋਕ ਨਾ ਇਸ ਚੇਲਗਿਰੀਆਂ ਕਰ ਕਰਕੇ ਆਹ ਜਿਹੜੀਆਂ, ਇਹ ਸਾਰਾ ਚੇਲਿਆਂ ਵਾਲਾ ਕੰਮ ਆ, ਜਿਹੜਾ ਇਹ ਆਪਣਾ ਚੈਨਲ ਆ, ਇਹ ਸਾਰਾ ਚੇਲਿਆਂ ਬਾਬਿਆਂ ਦਾ, ਇਹ 'ਚ ਫਕੀਰਾਂ ਦਾ ਕੋਈ ਲੈਣਾ ਦੇਣਾ ਨਹੀਂ। ਫਕੀਰ ਨਾ ਬਣੋ, ਨਾ ਤੁਹਾਤੋਂ ਬਣ ਹੋਣਾ ਫਕੀਰ। ਜੇ ਫਕੀਰ ਬਣਨਾ ਤਾਂ ਵੀਰੇ ਇੱਕ ਰਾਹ ਇੱਕ ਲਓ, ਉਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਮੇਰੇ ਕੋਲ ਪੈਸਾ ਨਹੀਂ ਹੈਗਾ, ਮੇਰੇ ਘਰ 'ਚ ਦੁੱਖ ਆ, ਮੇਰੇ ਘਰ 'ਚ ਤਕਲੀਫ ਆ। ਵੀਰੇ ਫਕੀਰੀ ਤਾਂ ਆਪ ਤੁਹਾਡੇ ਹੱਡ ਕੱਢ ਦੂਗੀ, ਹੱਡਾਂ ਤੋਂ ਚੰਮ ਲਾਹ ਦੂ ਤੁਹਾਡੇ ਫਕੀਰੀ, ਠੀਕ ਆ ਨਾ। ਆਪਣਾ ਆਪ ਵੇਚ ਕੇ, ਆਪਣਾ ਆਪ ਘਰ ਉਜਾੜ ਕੇ, ਝੁੱਗਾ ਚੌੜ ਕਰਕੇ ਫਕੀਰੀ ਦੇਖਣੀ ਪੈਂਦੀ ਆ, ਠੀਕ ਆ ਨਾ। ਫਕੀਰੀ ਤੇ ਚੇਲਗਿਰੀ 'ਚ ਇਹ ਫਰਕ ਹੁੰਦਾ। ਜਿਹੜੀ ਫਕੀਰੀ ਹੁੰਦੀ ਆ, ਆਪਣਾ ਆਪ ਫੂਕ ਕੇ, ਘਰ ਫੂਕ ਕੇ, ਠੀਕ ਆ ਨਾ, ਆਪਣਾ ਸਰੀਰ ਫੂਕ ਕੇ ਫੇਰ ਦੇਖੀ ਜਾਂਦੀ ਹੈ, ਇੱਕ ਰਾਹ ਤੇ ਇੱਕ ਲੋਅ ਤੇ ਚੱਲ ਕੇ। ਫਕੀਰੀ ਦੇ ਵਿੱਚ ਕੋਈ ਕ੍ਰੋਧ ਹੰਕਾਰ, ਲੋਭ ਹੰਕਾਰ ਨਹੀਂ ਹੁੰਦਾ ਹੈਗਾ। ਜਿਹੜੀ ਚੇਲਗਿਰੀ ਹੁੰਦੀ ਹੈ, ਇਹ 'ਚ ਤਾਂ ਤੁਸੀਂ ਕਿਸੇ ਬਾਬੇ ਨੂੰ ਮਾੜਾ ਜਿਹਾ ਕੁਛ ਕਹਿ ਕੇ ਤਾਂ ਦੇਖੋ, ਜੇ ਨਾ ਤੁਹਾਨੂੰ ਮੋਹਰ ਦੀ ਟੰਗ ਦੇਵੇ, ਠੀਕ ਹੈ। ਜਿਹੜੀ ਚੇਲਗਿਰੀ ਆ, ਇਹ ਕੁਛ ਹੋਰ ਚੀਜ਼ ਆ। ਇਹ ਕਈ ਚੇਲੇ ਹੀ ਆਪਣੇ ਆਪ ਨੂੰ ਫਕੀਰ ਦੱਸੀ ਜਾਂਦੇ ਆ, ਚੇਲਾ ਕੋਈ ਫਕੀਰ ਨਹੀਂ ਹੁੰਦਾ, ਠੀਕ ਹੈ ਜੀ। ਚੇਲਾ ਚੇਲਾ ਹੀ ਹੁੰਦਾ, ਫਕੀਰ ਫਕੀਰ ਹੁੰਦਾ। ਫਕੀਰ ਦੀ ਤਾਂ ਸਮਝੋ ਬਸ ਸਾਈਡਾਂ ਹੀ ਉਹਦੀਆਂ, ਰਾਹ ਹੀ ਅਲੱਗ ਹੁੰਦੇ ਆ, ਚੇਲਗਿਰੀ ਦੇ ਰਾਹ ਅਲੱਗ ਨੇ। ਸੋ ਤੁਹਾਨੂੰ ਜਾਣਕਾਰੀ ਦਿੱਤੀ ਹੋਈ ਕਿੱਦਾਂ ਦੀ ਲੱਗਦੀ ਆ ਪਤਾ ਨਹੀਂ, ਮੈਂ ਤੁਹਾਨੂੰ ਚੱਜ ਨਾਲ ਸਮਝਾ ਵੀ ਪਾਉਂਦਾ ਕਿ ਨਹੀਂ ਪਾਉਂਦਾ, ਠੀਕ ਆ ਜੀ। ਹੁਣ ਮੈਂ ਤਾਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਕਿ ਤੁਹਾਡੇ ਗੱਲ ਖਾਨੇ ਪੈ ਜਾਵੇ। ਫੇਰ ਵੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਆ ਤਾਂ ਬਾਈ ਮੇਰੇ ਨਾਲ ਇੰਸਟਾਗ੍ਰਾਮ 'ਤੇ ਜਾਂ ਮੈਂ ਲਾਈਵ ਆਉਂਦਾ, ਉੱਤੇ ਤੁਸੀਂ ਗੱਲ ਗੁੱਲ ਕਰ ਲਿਆ ਕਰੋ, ਉੱਤੇ ਤੁਹਾਨੂੰ ਦੱਸ ਦਿਆ ਕਰਾਂਗੇ ਜਿੰਨਾ ਕੁ ਵੀ ਮੇਰੇ ਤੋਂ ਦੱਸ ਹੁੰਦਾ ਹੈ, ਠੀਕ ਆ ਜੀ। ਤੁਹਾਨੂੰ ਸਾਡੀ ਹੁਣ ਦਿੱਤੀ ਹੋਈ ਜਾਣਕਾਰੀ ਕਿੱਦਾਂ ਦੀ ਲੱਗਦੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸੋ Jai peera di, ਜੈ ਸਰਕਾਰਾਂ ਦੀ।